ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਦੇਖੋ ਜੀ, ਮੇਰੀਆਂ ਕਈ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਵੀ ਦੀਦੀ, ਇੱਕ ਤਾਂ ਸਾਡਾ ਗਲਾ ਪਿੱਛੇ ਨੂੰ ਜਾਂਦਾ ਗਾ। ਠੀਕ ਹੈ ਜੀ, ਅੱਜ ਆਪਾਂ ਮੇਨ ਇਸ ਚੀਜ਼ ਤੇ ਹੀ ਵੀਡੀਓ ਪਾਵਾਂਗੇ ਵੀ ਜਿਨ੍ਹਾਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਨੇ ਵੀ ਉਹ ਕੀ ਕਾਰਨ ਨੇ, ਕਿੱਥੇ ਆਪਾਂ ਤੋਂ ਗਲਤੀ ਹੁੰਦੀ ਹੈਗੀ ਵੀ ਆਪਾਂ ਜਦੋਂ ਸੂਟ ਸਟਿਚ ਕਰ ਲੈਂਦੇ ਆ ਵੀ ਆਪਣਾ ਗਲਾ ਪਿੱਛੇ ਨੂੰ ਜਾਣ ਲੱਗਦਾ ਹੈਗਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਦੇਖੋ, ਜਿਨ੍ਹਾਂ ਦੀ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਬਾਈ, ਤੇਈ, ਚੌਵੀ ਇੰਚ ਤੱਕ ਆਪਾਂ ਸੂਟ ਕਟਿੰਗ ਕਰਦੇ ਆ, ਉਹਨਾਂ ਦੇ ਜੀ ਮੈਂ ਕਦੇ ਵੀ ਆ ਫਰੰਟ ਵਾਲਾ ਪੱਲਾ ਨੀਵਾਂ ਰੱਖ ਕੇ ਕਟਿੰਗ ਨਹੀਂ ਕੀਤੀ ਹੈਗੀ। ਉਹ 'ਚ ਆਪਾਂ ਕੀ ਕਰਦੇ ਆਂਗੇ, ਉਹ 'ਚ ਜਦੋਂ ਨਾ ਆਪਾਂ ਮੋਢੇ ਵਾਲੀ ਸਿਲਾਈ ਲਾ ਕੇ ਦੋ ਤਿੰਨ ਦਿਨ ਹੋ ਗਏ ਆਪਾਂ ਵੀਡੀਓ ਪਾਈ ਸੀ ਸਾਈਡ ਸਿਲਾਈ ਦੀ ਵੀ ਸਾਈਡ ਸਿਲਾਈ ਕਿੱਦਾਂ ਲਗਾਉਣੀ ਆ। ਉਹਦੇ ਵਿੱਚ ਆਪਾਂ ਦੱਸਿਆ ਵੀ ਜਦੋਂ ਆਪਾਂ ਸਾਈਡ ਸਿਲਾਈ ਲਗਾਉਣੀ ਆ ਨਾ, ਫਰੰਟ ਵਾਲਾ ਪੱਲਾ ਮਾੜਾ ਜਿਹਾ ਨੀਵਾਂ ਕਰ ਲਓ, ਅੱਧਾ ਕੁ ਇੰਚ ਨੀਵਾਂ ਰੱਖ ਕੇ ਸਿਲਾਈ ਲਾ ਲਓ, ਕਦੇ ਵੀ ਆਪਣਾ ਗਲਾ ਪਿੱਛੇ ਨੂੰ ਨਹੀਂ ਜਾਊਗਾ। ਠੀਕ ਹੈ ਜੀ, ਜਿਨ੍ਹਾਂ ਦੀ ਬ੍ਰੈਸਟ ਜ਼ਿਆਦਾ ਭਾਰੀ ਹੁੰਦੀ ਹੈਗੀ, ਜਿੱਦਾਂ ਪੱਚੀ, ਛੱਬੀ, ਸਤਾਈ ਇਹ ਬ੍ਰੈਸਟ ਦਾ ਨਾਪ ਹੁੰਦਾ ਜਿਨ੍ਹਾਂ ਦਾ, ਉਹਨਾਂ ਨੇ ਜੀ ਕੀ ਕਰਨਾਗਾ, ਦੇਖੋ ਆਹ ਆਪਣੇ ਦੋਵੇਂ ਪੱਲੇ ਧਰੇ ਹੋਏ ਨੇ। ਉਹ ਵੈਸੇ ਆਪਾਂ ਦੇਖੋ ਮੈਂ ਪੱਲੇ ਇਕੱਠੇ ਕਰਕੇ ਧਰਦੀ ਹੁੰਨੀ ਹੈਗੀ, ਮਤਲਬ ਜਿਨ੍ਹਾਂ ਨੇ ਐਦਾਂ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ, ਹੈਵੀ ਬ੍ਰੈਸਟ ਦੇ ਸੂਟ ਨੇ, ਉਹਨਾਂ ਨੇ ਕੀ ਕਰਨਾ, ਦੋਵੇਂ ਪੱਲੇ ਐਦਾਂ ਅਲੱਗ-ਅਲੱਗ ਕਰਕੇ ਧਰ ਲੈਣੇ ਨੇ ਐਦਾਂ। ਦੇਖੋ ਦੋ ਆ ਇੱਕ ਤਹਿ 'ਚ ਐਦਾਂ ਫੋਲਡ ਕਰਕੇ ਰੱਖਿਆ ਹੋਇਆ, ਦੋ ਤਹਿਾਂ ਹੋ ਗਈਆਂ, ਦੋ ਇਹਦੀਆਂ ਹੋ ਗਈਆਂ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਐਦਾਂ ਜੀ ਤੁਸੀਂ ਪਹਿਲਾਂ ਕਾਟ ਪਾ ਲੈਣੀ ਆ, ਆਪਾਂ ਆਪਾਂ ਪਹਿਲਾਂ ਕਾਟ ਪਾ ਲੈਣੀ ਆ। ਦੇਖੋ ਜਿੰਨਾ ਆਪਣਾ ਤੀਰਾ ਹੈਗਾ, ਦੇਖੋ ਜਿੱਦਾਂ ਆਪਣਾ ਤੀਰਾ ਹੈਗਾ ਸਾਢੇ ਛੇ ਇੰਚ, ਆਪਾਂ ਇੱਥੇ ਸਾਢੇ ਛੇ ਇੰਚ ਤੇ ਨਿਸ਼ਾਨ ਲਾ ਲਿਆ। ਸਾਢੇ ਛੇ ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਜਿੰਨਾ ਆਪਾਂ ਮੋਢਾ ਰੱਖਣਾ, ਦੇਖੋ ਮੋਢਾ ਰੱਖਿਆ ਆਪਾਂ ਸਾਢੇ ਸੱਤ ਇੰਚ ਤੇ ਇੱਥੋਂ ਹੈਗਾ ਦੇਖੋ ਛੇ। ਠੀਕ ਹੈ ਜੀ, ਇੰਨੀ ਕੁ ਨਿਸ਼ਾਨੀ ਲਾ ਲਈ ਆਪਾਂ। ਹੁਣ ਆਪਾਂ ਕੀ ਕਰਨਾ, ਇੱਥੋਂ ਅੱਧਾ ਇੰਚ ਦੀ ਕਾਟ ਪਾਉਣੀ ਆ, ਇਹ ਪਹਿਲਾਂ ਪਾਉਣੀ ਆ, ਹੋਰ ਕੁਝ ਨਹੀਂ ਕਰਨਾ। ਪਹਿਲਾਂ ਆਪਾਂ ਆ ਦੇਖੋ ਜੀ, ਆਪਾਂ ਅੱਧਾ ਇੰਚ ਦੀ ਕਾਟ ਪਾ ਲਈ ਹੈ ਇਸ ਤਰ੍ਹਾਂ। ਦੇਖੋ ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਏ ਨੇ ਵੀ ਦੀਦੀ ਆਪਾਂ ਇਹ ਕਾਟ ਕਿਉਂ ਪਾਉਣੇ ਆ, ਵੀ ਇਹ ਕਾਟ ਆਪਾਂ ਨੂੰ ਸਿਰੇ ਤੱਕ ਪਾਉਣੀ ਚਾਹੀਦੀ ਆ। ਦੇਖੋ ਜੀ, ਆਪਾਂ ਇਹ ਕਾਟ ਤਾਂ ਪਾਉਣੇ ਹੁੰਨੇ ਆ, ਜਿੱਦਾਂ ਆਪਣੇ ਜਿੱਥੇ ਆਪਣਾ ਤੀਰਾ ਹੁੰਦਾ, ਮੋਢੇ ਹੁੰਦੇ ਨੇ, ਉਹ ਆਪਣੇ ਐਸ ਸ਼ੇਪ 'ਚ ਹੀ ਹੁੰਦੇ ਨੇ, ਕਿਉਂਕਿ ਗਰਦਨ ਤੋਂ ਸਾਈਡ ਤੇ ਜਿਹੜੇ ਆਪਣੇ ਮੋਢੇ ਹੁੰਦੇ ਨੇ ਐਸ ਸ਼ੇਪ 'ਚ ਹੀ ਹੁੰਦੇ ਆ। ਜੇ ਆਪਾਂ ਇਹ ਕਾਟ ਨਹੀਂ ਪਾਵਾਂਗੇ, ਇੱਥੋਂ ਆਪਾਂ ਸਿੱਧੀ ਸਿਲਾਈ ਲਾਤੀ, ਇੱਥੋਂ ਜਦੋਂ ਆਪਾਂ ਸੂਟ ਨੂੰ ਪਾਵਾਂਗੇ, ਸੂਟ ਪਾਉਣ ਤੋਂ ਬਾਅਦ ਇੱਥੋਂ ਜਿਹੜਾ ਆਪਣਾ ਮੋਢਾ ਉਹ ਫੁੱਲਿਆ ਫੁੱਲਿਆ ਰਹਿਣ ਲੱਗ ਜਾਊਗਾ। ਦੂਸਰੀ ਗੱਲ, ਜੇ ਕਾਟ ਆਪਾਂ ਨਹੀਂ ਪਾਵਾਂਗੇ ਆਪਣੇ ਮੋਢੇ ਜ਼ਰੂਰ ਡਿੱਗਣਗੇ ਜੀ। ਇਹ ਕਾਟ ਆਪਾਂ ਨੂੰ ਪਾਉਣੀ ਬਹੁਤ ਜ਼ਰੂਰੀ ਹੁੰਦੀ ਆ। ਦੇਖੋ ਆਪਾਂ ਇਸ ਤਰ੍ਹਾਂ ਇਹ ਕਾਟ ਪਾਉਣ ਤੋਂ ਬਾਅਦ ਕਟਿੰਗ ਕਰ ਦੇਣੀ ਆ।
ਇਹ ਵੀਡੀਓ ਜੀ ਸਿਰਫ ਉਹਨਾਂ ਲਈ ਆ ਜਿਨ੍ਹਾਂ ਦੇ ਜਿਨ੍ਹਾਂ ਦੇ ਫਰੰਟ ਵਾਲੇ ਗਲੇ ਪਿੱਛੇ ਜਾਂਦੇ ਨੇ। ਇਹ ਕਾਟ ਪਾਉਣ ਤੋਂ ਬਾਅਦ ਆਪਾਂ ਫਰੰਟ ਵਾਲੇ ਪੱਲੇ ਨੂੰ ਦੇਖੋ ਇੱਕ ਇੰਚ ਨੀਵਾਂ ਕਰ ਲੈਣਾ। ਆ ਲਓ ਜੀ, ਇੱਕ ਇੰਚ ਨੀਵਾਂ ਕਰ ਲਿਆ, ਠੀਕ ਹੈ ਜੀ। ਜੇ ਤੁਸੀਂ ਇਹ ਨੀਵਾਂ ਵੀ ਨਹੀਂ ਕਰਨਾ, ਦੇਖੋ ਇਹ ਨੀਵਾਂ ਵੀ ਨਹੀਂ ਕਰਨਾ ਤਾਂ ਤੁਸੀਂ ਕੀ ਕਰਨਾ, ਨਾਰਮਲ ਜਿੱਦਾਂ ਮੈਂ ਅੱਗੇ ਕਟਿੰਗ ਕਰਕੇ ਤੁਹਾਨੂੰ ਵੀਡੀਓਜ਼ 'ਚ ਦੱਸਦੀ ਹੁੰਨੀ ਆ, ਫਿਰ ਤੁਸੀਂ ਕੀ ਕਰਨਾ, ਜਦੋਂ ਤੁਸੀਂ ਸਾਈਡ ਸਿਲਾਈ ਲਾਉਣੀ ਹੈਗੀ, ਸਾਈਡ ਸਿਲਾਈ ਲਾਉਣ ਟਾਈਮ ਤੁਸੀਂ ਜਿਹੜਾ ਫਰੰਟ ਵਾਲਾ ਪੱਲਾ ਉਹਨੂੰ ਅੱਧਾ ਇੰਚ ਪੌਣਾ ਇੰਚ ਨੀਵਾਂ ਕਰਕੇ ਰੱਖ ਲਓ, ਫਿਰ ਸਿਲਾਈ ਲਗਾ ਲਓ। ਜਿਹੜਾ ਐਕਸਟਰਾ ਕੱਪੜਾ ਹੋਊਗਾ ਪਿਛਲੇ ਪੱਲੇ ਦਾ ਉਹਦੀ ਕਟਿੰਗ ਕਰ ਲਓ। ਉਹ ਵੀ ਇਹੀ ਗੱਲ ਆ ਜੀ, ਇਹ ਵੀ ਦੋਵੇਂ ਸੇਮ ਹੀ ਨੇ। ਉਹ ਆਪਾਂ ਸਿਲਾਈ ਲਾਉਣ ਟਾਈਮ ਪੱਲਾ ਨੀਵਾਂ ਕਰ ਲੈਂਦੇ ਆ, ਇਹ ਹੋ ਗਿਆ ਜਦੋਂ ਆਪਾਂ ਕਟਿੰਗ ਕਰਨੀ ਆਗੀ। ਤਾਂ ਇੱਕ ਮੇਰੀ ਭੈਣ ਦਾ ਜੀ ਬਹੁਤ ਰਿਕੁਐਸਟ ਆਈ ਸੀ ਵੀ ਦੀਦੀ ਮੈਨੂੰ ਕੋਈ ਸੋਲੂਸ਼ਨ ਦੱਸੋ ਵੀ ਮੈਂ ਸਾਰੇ ਹੱਲ ਕਰਕੇ ਦੇਖ ਲਏ ਪਰ ਮੇਰਾ ਗਲਾ ਨਹੀਂ ਪਿੱਛੇ ਜਾਣੋਂ ਹਟਦਾ। ਹੁਣ ਦੇਖੋ ਜੀ, ਆਪਾਂ ਜਿਹੜੀ ਸਾਢੇ ਸੱਤ ਦੀ ਨਿਸ਼ਾਨੀ ਹੈਗੀ ਆਪਾਂ ਫਰੰਟ ਵਾਲੇ ਪੱਲੇ ਤੋਂ ਲਾਉਣੀ ਹੈਗੀ, ਪਿਛਲੇ ਤੋਂ ਨਹੀਂ ਲਾਉਣੀ, ਠੀਕ ਆ ਜੀ। ਸੇ ਵਾਲੀ ਆਪਣੀ ਇੱਥੇ ਪਹਿਲਾਂ ਲਾਈ ਹੋਈ ਹੈ, ਇੱਥੋਂ ਅੱਧਾ ਇੰਚ ਘਟਾ ਕੇ ਇਸ ਤਰ੍ਹਾਂ ਜੀ ਆਪਾਂ ਇੱਕ ਬਾਕਸ ਰੈਡੀ ਕਰ ਲੈਣਾ। ਬਾਕਸ ਰੈਡੀ ਕਰਨ ਤੋਂ ਬਾਅਦ ਆਪਾਂ ਪਾਉਣੀ ਆ ਜੀ ਮੋਢੇ ਦੀ ਕਾਟ। ਫਰੰਟ ਵਾਲੀ ਪਾਉਣੀ ਆ ਹਰ ਇੱਕ ਸਾਈਜ਼ ਦੇ ਵਿੱਚ ਇੱਕ ਇੰਚ ਦੀ ਤੇ ਬੈਕ ਵਾਲੀ ਪਾਉਣੀ ਆ ਦੋ ਇੰਚ ਦੀ, ਠੀਕ ਹੈ ਜੀ। ਆ ਲਓ, ਹੁਣ ਇਹਨਾਂ ਦੀ ਜਿਹੜੀ ਬ੍ਰੈਸਟ ਹੈਗੀ ਹੈਗੀ ਬ੍ਰੈਸਟ ਤੁਸੀਂ ਜਿੰਨੀ ਵੀ ਹੈਗੀ ਆ ਤੁਹਾਡੀ ਚੌਵੀ, ਪੱਚੀ, ਛੱਬੀ ਉਹਦੇ ਹਿਸਾਬ 'ਚ ਰੱਖ ਲਓ, ਕਿਉਂਕਿ ਆਪਾਂ ਤੁਹਾਨੂੰ ਅੱਜ ਸਿਰਫ ਇੱਕ ਪੀਸ ਤੇ ਸਮਝਾਉਣੇ ਆਂਗੇ, ਆਪਣੇ ਕੋਲੇ ਕੱਪੜਾ ਇੰਨਾ ਕੀ ਆ। ਮੈਂ ਤੁਹਾਨੂੰ ਪੱਚੀ ਛੱਬੀ ਬ੍ਰੈਸਟ ਮੁਤਾਬਕ ਨਹੀਂ ਦੱਸ ਸਕਦੀ ਕਿਉਂਕਿ ਇੰਨੀ ਕੀ ਚੜਾਈ ਆ। ਆਪਾਂ ਦੇਖੋ ਤੁਹਾਨੂੰ ਬਾਈ ਇੰਚ ਬ੍ਰੈਸਟ ਮੁਤਾਬਕ ਦੱਸ ਦਿੰਨੇ ਆ। ਆਪਾਂ ਇੱਥੇ ਬਾਈ ਦਾ ਅੱਧ ਹੋ ਗਿਆ ਗਿਆਰਾਂ ਇੰਚ, ਆਪਾਂ ਇੱਥੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਿਆ। ਦੇਖੋ ਜੀ, ਇੱਥੇ ਨਿਸ਼ਾਨ ਲਾਉਣ ਤੋਂ ਬਾਅਦ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਹਾਫ ਕਰ ਲੈਣਾ। ਦੇਖੋ ਜੀ, ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦੀ ਆ ਵੀ ਮੇਰੀਆਂ ਭੈਣਾਂ ਕਹਿਣ ਵੀ ਇੱਧਰ ਕੱਪੜਾ ਨਹੀਂ ਬਚੇ, ਆਪਾਂ ਤੁਹਾਨੂੰ ਸਿਰਫ ਇੱਕ ਪੀਸ ਤੇ ਸਮਝਾਉਣੇ ਆਂਗੇ, ਕਿਉਂਕਿ ਇੱਕ ਮੇਰੀ ਭੈਣ ਨੇ ਸੂਟ ਕਟਿੰਗ ਕਰਨਾ, ਉਹਨੂੰ ਸਿਰਫ ਪਿੱਛੇ ਗਲਾ ਜਾਂਦਾ, ਇਹਦਾ ਸੋਲੂਸ਼ਨ ਚਾਹੀਦਾ ਸੀਗਾ। ਇਹਦਾ ਆਪਾਂ ਹਾਫ ਕਰਨਾ ਇਸ ਤਰ੍ਹਾਂ, ਆ ਦੇਖੋ ਜਿੰਨਾ ਆਇਆ ਉਨਾ ਹੀ ਆਪਾਂ ਜੀ ਇੱਥੇ ਨਿਸ਼ਾਨ ਲਾ ਲੈਣਾ, ਠੀਕ ਆ ਜੀ। ਪਿਛਲੀ ਕਾਟ ਪਾਵਾਂਗੇ ਆਪਾਂ ਪੰਜ ਇੰਚ ਤੇ। ਆ ਦੇਖੋ ਆ ਆਪਣੀਆਂ ਗਲਾਈ ਪਾਉਣ ਖਾਤਰ ਨਿਸ਼ਾਨੀਆਂ ਲੱਗ ਗਈਆਂ। ਹੁਣ ਆਪਾਂ ਪਾਉਣੀ ਆ ਜੀ ਗਲਾਈ, ਚਾਹੇ ਪਹਿਲਾਂ ਫਰੰਟ ਵਾਲੀ ਪਾ ਲਓ ਚਾਹੇ ਬੈਕ ਵਾਲੀ, ਇੱਕ ਹੀ ਗੱਲ ਆ ਜੀ। ਆ ਲਓ ਜੀ, ਹੁਣ ਆਪਾਂ ਪਾਵਾਂਗੇ ਫਰੰਟ ਵਾਲੀ।
ਲਓ ਜੀ, ਇੱਥੇ ਆ ਕੇ ਦੋਨੇ ਆਪਸ ਵਿੱਚ ਮਿਲ ਗਈਆਂ। ਇਹ ਹੋ ਗਈਆਂ ਦੇਖੋ ਜੀ ਆਪਣੀਆਂ ਕਾਟਾਂ। ਹੋਰ ਆਪਾਂ ਤੁਹਾਨੂੰ ਇਹਦੇ ਵਿੱਚ ਕੁਝ ਵੀ ਨਹੀਂ ਦੱਸਣਾ ਹੈਗਾ, ਕੋਈ ਆਪਾਂ ਨਿਸ਼ਾਨੀ ਨਹੀਂ ਲਾ ਕੇ ਦਿਖਾਉਣੀ। ਦੇਖੋ, ਇੱਕ ਤਾਂ ਆਪਣਾ ਗਲਾ ਫਰੰਟ ਵਾਲਾ ਪਿੱਛੇ ਜਾਣ ਦਾ ਰੀਜ਼ਨ ਹੋ ਗਿਆ ਵੀ ਜਿਨ੍ਹਾਂ ਦੀ ਬ੍ਰੈਸਟ ਭਾਰੀ ਹੁੰਦੀ ਆ, ਜਦੋਂ ਆਪਾਂ ਵੀ ਪੱਲਾ ਨੀਵਾਂ ਨਹੀਂ ਰੱਖਦੇ, ਚਾਹੇ ਤੁਸੀਂ ਪੱਲਾ ਇੱਥੋਂ ਸਾਈਡ ਸਿਲਾਈ ਕੋਲੋਂ ਸਿਲਾਈ ਲਗਾਉਣ ਟਾਈਮ ਨੀਵਾਂ ਕਰ ਲਓ, ਚਾਹੇ ਤੁਸੀਂ ਕਟਿੰਗ ਕਰਨ ਟਾਈਮ ਉੱਪਰੋਂ ਨੀਵਾਂ ਕਰਕੇ ਰੱਖ ਲਓ, ਠੀਕ ਹੈ ਜੀ, ਉਹ ਆਪਣੀ ਇੱਕ ਹੀ ਗੱਲ ਹੁੰਦੀ ਆ। ਦੂਸਰਾ ਮੇਨ ਰੀਜ਼ਨ ਹੁੰਦਾ ਜੀ ਆਪਣਾ ਸਾਈਡ ਸਿਲਾਈ ਦਾ। ਜਿਹੜੀ ਸਾਈਡ ਸਿਲਾਈ ਆ, ਜਦੋਂ ਆਪਾਂ ਨਾ ਉੱਚੀ ਰੱਖ ਲੈਂਦੇ ਆਂਗੇ ਸਾਈਡ ਸਿਲਾਈ, ਜਿੱਦਾਂ ਆਪਾਂ ਸਾਢੇ ਚੌਦਾਂ ਤੇ ਕਰਨੀ ਆ ਸਾਈਡ ਸਿਲਾਈ, ਠੀਕ ਆ ਜੀ। ਜੇ ਆਪਾਂ ਸਾਈਡ ਸਿਲਾਈ ਤੇਰਾਂ ਤੇ, ਜਾਂ ਕਈ ਭੈਣਾਂ ਕੀ ਕਰਦੀਆਂ ਨੇ ਵੀ ਆਪਣੀ ਜਿਹੜੀ ਸਾਈਡ ਸਿਲਾਈ ਹੁੰਦੀ ਆ ਉਹ ਛੋਟੀ ਰੱਖ ਲੈਂਦੀਆਂ ਨੇ। ਆਪਾਂ ਕਈਆਂ ਦੇ ਸੂਟ ਪਾਏ ਹੋਏ ਦੇਖਦੇ ਆ ਵੀ ਉਹਨਾਂ ਦੀ ਕਾਫੀ ਬੈਲਟ ਦਿਖਦੀ ਹੁੰਦੀ ਆ ਜਾਂ ਕਈ ਵਾਰੀ ਸਕਿਨ ਵੀ ਦਿਖਦੀ ਹੈਗੀ। ਉਹਨਾਂ ਦੀ ਸਾਈਡ ਸਿਲਾਈ ਜਦੋਂ ਛੋਟੀ ਹੁੰਦੀ ਆ ਜੀ, ਫਿਰ ਉਹਨਾਂ ਦੀ ਕਮਰ ਦਾ ਨਿਸ਼ਾਨ ਆਪਣੇ ਆਪ ਘੱਟ ਤੇ ਲੱਗਦਾ ਗਾ। ਆਪਾਂ ਜਿਹੜੀ ਸਾਈਡ ਸਿਲਾਈ ਆ ਹੈਵੀ ਸਾਈਜ਼ 'ਚ ਆਪਾਂ ਦੇਖੋ ਤੇਈ ਚੌਵੀ ਇੰਚ ਤੱਕ ਵੀ ਰੱਖ ਸਕਦੇ ਆਂਗੇ, ਠੀਕ ਆ ਜੀ। ਜ਼ਿਆਦਾ ਹੈਵੀ ਸਾਈਜ਼ ਆ, ਜਿੱਦਾਂ ਆਪਾਂ ਸਾਢੇ ਤੇਈ ਤੇ ਲਾ ਲਈ ਦੇਖੋ, ਠੀਕ ਆ ਜੀ, ਸਾਢੇ ਤੇਈ ਤੇ ਲਾ ਲਈ। ਜਿਹੜੀ ਇਹਨਾਂ ਦੀ ਕਮਰ ਆ ਗਈ, ਤੁਸੀਂ ਚਾਹੇ ਤਾਂ ਇੱਥੋਂ ਹਾਫ ਕਰ ਲਓ ਇਦਾਂ। ਆ ਦੇਖੋ ਸਾਢੇ ਸੱਤ ਆਈ ਆ, ਆਪਾਂ ਸਾਢੇ ਸੱਤ ਤੇ ਨਹੀਂ, ਆਪਾਂ ਪੂਰੀ ਸਾਢੇ ਸੱਤ ਆਈ ਹੈਗੀ, ਆਪਾਂ ਪੂਰੀ ਸਾਢੇ ਸੱਤ ਤੋਂ ਥੋੜੀ ਜਿਹੀ ਉੱਪਰ ਆਈ ਆ, ਆਪਾਂ ਉਨੀ ਹੀ ਰੱਖਣੀ ਹੈ, ਜਾਣੀ ਤੁਸੀਂ ਪੰਦਰਾਂ ਸਾਢੇ ਪੰਦਰਾਂ ਇੰਚ ਤੇ ਰੱਖਣੀ ਹੈਗੀ। ਦੇਖੋ ਸਾਢੇ ਸੱਤ ਦਾ ਅੱਧ ਹੋ ਗਿਆ, ਡਬਲ ਹੋ ਗਿਆ ਪੰਦਰਾਂ ਇੰਚ, ਇਹ ਆਈ ਹੈਗੀ ਪੌਣੇ ਅੱਠ ਇੰਚ, ਉਹੀ ਹੋ ਗਿਆ ਜੀ ਸਾਢੇ ਪੰਦਰਾਂ ਇੰਚ। ਆਪਾਂ ਇੱਥੇ ਸਾਈਡ ਸਿਲਾਈ ਰੱਖਣੀ ਹੋਈ ਰੱਖਣੀ ਆ, ਜਦੋਂ ਆਪਣੀ ਕਮਰ ਇੱਥੇ ਰੱਖਣੀ ਹੀ ਰੱਖਣੀ ਆ। ਜਦੋਂ ਆਪਣੀ ਕਮਰ ਦਾ ਨਿਸ਼ਾਨ ਉੱਚਾ ਚਲਿਆ ਜਾਊ, ਆਪਣੀ ਫਿਟਿੰਗ ਉੱਪਰੋਂ ਦਿੱਤੀ ਜਾਊਗੀ ਇੰਨੀ ਉੱਚੀ ਚੱਕ ਕੇ, ਤਾਂ ਆਪਣਾ ਕਮੀਜ਼ ਆਪਣੇ ਆਪ ਪਿੱਛੇ ਨੂੰ ਜਾਊਗਾ ਜੀ, ਠੀਕ ਆ ਜੀ। ਇਹ ਤਾਂ ਹੋ ਗਿਆ ਚਲੋ ਆਪਣੀ ਫਿਟਿੰਗ ਦੇ ਨਿਸ਼ਾਨ, ਐਦਾਂ ਆਪਾਂ ਅੰਦਾਜ਼ੇ ਨਾਲ ਲਾ ਲੈਂਦੇ ਆ। ਆ ਲਓ ਜੀ, ਠੀਕ ਹੈ ਜੀ। ਦੂਸਰਾ ਹੁੰਦਾਗਾ ਜਦੋਂ ਨਾ ਆਪਣੀ ਆਹ ਵਾਲੀ ਆਪਣੀ ਆਹ ਸਿਲਾਈ ਹੁੰਦੀ ਆ ਆਹ ਵਾਲੀ, ਇਹ ਦੇਖੋ ਜੀ ਕਿੰਨੀ ਇੱਥੇ ਤਿਰਸੀ ਹੋ ਗਈ, ਇੱਥੇ ਡੂੰਘੀ ਹੋ ਗਈ, ਇੱਕ ਖੂੰਜਾ ਜਿਹਾ ਬਣ ਗਿਆ। ਦੇਖੋ ਜਦੋਂ ਆਪਾਂ ਕਮੀਜ਼ ਪਾ ਲੈਂਦੇ ਆ, ਆਪਣੇ ਇਹਦੇ ਨੀਚੇ ਕੱਪੜਾ ਇਕੱਠਾ ਹੋਣ ਲੱਗ ਜਾਂਦਾ ਗਾ। ਇਹ ਵੀ ਆਪਣੇ ਸੂਟਾਂ ਦੀ ਫਿਟਿੰਗ ਨੂੰ ਵਿਗਾੜਦੀ ਹੈ ਇਹ ਚੀਜ਼, ਇੱਥੇ ਵਲ ਪੈਣ ਲੱਗ ਜਾਂਦੇ ਨੇ। ਆਪਾਂ ਕਿਵੇਂ ਕਰਨਾ, ਇਹ ਆਪਾਂ ਦੋ ਢਾਈ ਇੰਚ ਇੱਥੋਂ ਜਿੱਥੇ ਆਪਣੀ ਨਿਸ਼ਾਨੀ ਲਾਈ ਹੈ ਇੱਥੋਂ ਹੀ ਆਪਾਂ ਇਦਾਂ ਸਿੱਧਾ ਲੈ ਕੇ ਆਈਦਾ ਹੁੰਦਾ ਜੀ ਲਾਈਨ, ਬਿਲਕੁਲ ਇਦਾਂ ਹਲਕੀ ਜਿਹੀ ਗੋਲਾਈ ਜੀ ਬਣਾ ਲਵੇ, ਬਣ ਗਈ। ਉਸ ਤੋਂ ਬਾਅਦ ਆਪਾਂ ਇਦਾਂ ਮਿਲਾਉਣਾ, ਕਦੇ ਵੀ ਆਪਣੀ ਆਹ ਵਾਲੇ ਹਿੱਸੇ 'ਚ ਕੱਪੜਾ ਇਕੱਠਾ ਨਹੀਂ ਹੋਊਗਾ ਜੀ, ਬਿਲਕੁਲ ਸਿੱਧਾ ਰਹੂਗਾ ਆਪਣਾ ਕਮੀਜ਼ ਪਾਉਣ ਤੋਂ ਬਾਅਦ। ਤੀਸਰਾ ਕਾਰਨ ਹੁੰਦਾ ਜੀ ਆਪਣੀਆਂ ਪਲੇਟਸ ਦਾ। ਜਦੋਂ ਆਪਾਂ ਪਲੇਟਸ ਉੱਚੀਆਂ ਪਾ ਲੈਂਦੇ ਆਂਗੇ, ਤਾਂ ਵੀ ਆਪਣੀ ਜਦੋਂ ਆਪਣੀਆਂ ਪਲੇਟਾਂ ਉੱਪਰ ਨੂੰ ਚੜ੍ਹੀ ਜਾਣਗੀਆਂ, ਬ੍ਰੈਸਟ ਦੇ ਉੱਪਰ ਤੱਕ ਪਲੇਟ ਆ ਜਾਂਦੀ ਆ, ਤਾਂ ਆਪਣਾ ਕਮੀਜ਼ ਉੱਪਰ ਨੂੰ ਜਾਂਦਾ ਗਾ। ਹੈਵੀ ਸਾਈਜ਼ ਦੇ ਵਿੱਚ ਜਿਹੜੀਆਂ ਆਪਾਂ ਪਲੇਟਸ ਨੇ ਦੇਖੋ, ਉਹ ਆਪਾਂ ਸਾਢੇ ਤੇਰਾਂ ਇੰਚ ਤੇ ਪਾਉਣੀਆਂ ਨੇ। ਨਾਰਮਲ ਵੀ ਜਿਹੜੇ ਆਪਾਂ ਸੂਟਾਂ 'ਚ ਜੀ ਪਲੇਟਸ ਪਾਉਣੇ ਆਂਗੇ, ਆਪਾਂ ਨੂੰ ਜ਼ਿਆਦਾ ਉੱਚੀਆਂ ਨਹੀਂ ਪਾਉਣੀਆਂ ਚਾਹੀਦੀਆਂ। ਦੇਖੋ ਦਸ ਸਾਢੇ ਦਸ ਇੰਚ ਤੇ ਜੀ, ਪੰਦਰਾਂ ਪੰਦਰਾਂ ਸੋਲਾਂ ਬ੍ਰੈਸਟ ਵਾਲਿਆਂ ਦੀਆਂ ਵੀ ਜੀ ਮੈਂ ਸਾਢੇ ਦਸ ਇੰਚ ਤੇ ਪਲੇਟਸ ਪਾਉਣੀ ਹੈਗੀ। ਜਿੱਦਾਂ ਵੀਹ ਇੱਕੀ ਬਾਈ ਹੋ ਗਿਆ ਉਹਨਾਂ ਦੀਆਂ ਹੋ ਗਿਆ, ਜਿੱਦਾਂ ਉੱਨੀ ਵੀਹ ਇੱਕੀ ਬਾਈ ਉਹਨਾਂ ਦੀਆਂ ਸਾਢੇ ਬਾਰਾਂ ਤੇ ਪਾਓ। ਜਿਨ੍ਹਾਂ ਦਾ ਜ਼ਿਆਦਾ ਹੈਵੀ ਸਾਈਜ਼ ਆ, ਤੁਸੀਂ ਸਾਢੇ ਤੇਰਾਂ ਇੰਚ ਤੇ ਪਲੇਟਸ ਪਾਓ। ਠੀਕ ਹੈ ਜੀ। ਜਦੋਂ ਪਲੇਟਸ ਆਪਾਂ ਉੱਚੀਆਂ ਪਾ ਲੈਂਦੇ ਆ, ਫਿਰ ਵੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਉਹ ਪਿੱਛੇ ਨੂੰ ਜਾਂਦਾ ਵਾ। ਆ ਦੇਖੋ, ਸੱਤ ਇੰਚ ਹੋ ਗਈ ਆਪਣੀ ਪਲੇਟਸ ਦੀ ਲੰਬਾਈ ਤੇ ਇਧਰੋਂ ਆਪਾਂ ਸਾਢੇ ਤਿੰਨ ਤਿੰਨ ਰੱਖਣੀ ਹੈਗੀ। ਦੇਖੋ, ਆ ਲਓ ਜੀ, ਆ ਤੁਸੀਂ ਦੇਖੋ ਇਹ ਪਲੇਟਸ ਆ, ਜੋ ਪਲੇਟ ਆ, ਜਦੋਂ ਆਪਾਂ ਪਲੇਟ ਦਾ ਆਪਾਂ ਅੱਧ ਕਰ ਲਿਆ, ਦੇਖੋ ਸਾਢੇ ਤਿੰਨ ਇੰਚ। ਠੀਕ ਹੈ ਜੀ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਪਲੇਟ ਦੀ ਸਿਲਾਈ ਲਗਾਉਣ ਟਾਈਮ ਬਿਲਕੁਲ ਇਦਾਂ ਜੀ ਸਿੱਧੀ ਸਿਲਾਈ ਲਾ ਦਿੰਦੇ ਆ ਇਸ ਤਰ੍ਹਾਂ, ਉਹ ਫਿਟਿੰਗ ਨਹੀਂ ਬਣਦੀ। ਪਲੇਟ ਦੀ ਜਿਹੜੀ ਡੂੰਘਾਈ ਆ ਦੇਖੋ, ਆਪਾਂ ਇੱਥੇ ਆ ਕੇ ਇਦਾਂ ਦੇਣੀ ਆ, ਇਦਾਂ। ਜਦੋਂ ਆਪਾਂ ਇਦਾਂ ਪਲੇਟ ਪਾਵਾਂਗੇ, ਇੰਨਾ ਕੱਪੜਾ ਇਕੱਠਾ ਹੋਊਗਾ, ਆਪਣੇ ਕਮਰ ਕੋਲੋਂ ਕੱਪੜਾ ਘਟ ਜੂਗਾ, ਫਿਟਿੰਗ ਬਣੂ ਚੰਗੀ ਤਰ੍ਹਾਂ, ਤਾਂ ਕਦੇ ਵੀ ਆਪਣਾ ਕਮੀਜ਼ ਨਹੀਂ ਹਿੱਲੂਗਾ, ਆਪਣਾ ਕਮੀਜ਼ ਪਿੱਛੇ ਨੂੰ ਨਹੀਂ ਜਾਊਗਾ। ਇਹੀ ਕਾਰਨ ਹੁੰਦਾਗਾ ਜੀ ਆਪਣਾ ਜਿਹੜਾ ਫਰੰਟ ਵਾਲਾ ਗਲਾ ਗਾ ਉਹ ਪਿੱਛੇ ਨੂੰ ਜਾਂਦਾਗਾ। ਇਸ ਤਰ੍ਹਾਂ ਮੋਢੇ ਦੀ ਕਾਟ ਪਾਵੋ ਜੀ, ਇਸ ਤਰ੍ਹਾਂ ਤੁਸੀਂ ਕਮਰ ਦਾ ਨਿਸ਼ਾਨ ਲਾਵੋ। ਜਿਹੜੇ ਆਪਾਂ ਨਾਰਮਲ ਸਾਈਜ਼ 'ਚ ਵੀ ਸੂਟ ਸਟਿਚ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਪਲੇਟਸ ਨੇ ਉਹ ਆਪਾਂ ਨੂੰ ਕਦੇ ਵੀ ਉੱਚੀਆਂ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਜਦੋਂ ਨਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਕੋਈ ਕਮੀਜ਼ ਸਟਿਚ ਕੀਤਾਗਾ, ਤਾਂ ਉਹ ਸੂਟ 'ਚ ਜਿਹੜੀ ਆਪਣੀ ਕਮੀ ਹੁੰਦੀ ਆ ਉਹ ਆਪਾਂ ਨੂੰ ਪਤਾ ਹੁੰਦੀ ਹੈ ਵੀ ਇੱਥੋਂ ਟਾਈਟ ਹੈ, ਇੱਥੋਂ ਖੁੱਲਾ, ਜਾਂ ਆਪਣੀ ਫਿਟਿੰਗ ਨਹੀਂ ਬਣੀ, ਜਾਂ ਆਪਣਾ ਗਲਾ ਪਿੱਛੇ ਨੂੰ ਜਾਂਦਾ। ਤਾਂ ਆਪਣੇ ਉਸ ਕਮੀਜ਼ ਨੂੰ ਜੀ ਐਦਾਂ ਨਾਪ ਕੇ ਦੇਖਿਆ ਕਰੋ ਵੀ ਇਹਦੀਆਂ ਪਲੇਟਸ ਇੰਨੇ ਇੰਚ ਤੇ ਪਾਈਆਂ ਹੋਈਆਂ ਨੇ, ਮੈਨੂੰ ਇੰਨੇ ਇੰਚ ਤੇ ਚਾਹੀਦੀਆਂ ਨੇ। ਇਸ ਤਰ੍ਹਾਂ ਜੀ ਆਪਾਂ ਆਪਣੀਆਂ ਕਮੀਆਂ ਆਪ ਹੀ ਲੱਭ ਸਕਦੇ ਆਂਗੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।